ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਛਿੰਦੂ ਕੋਲ ਪਹੁੰਚ ਚੁੱਕੇ ਜੀ, ਪਿੰਡ ਦੁਲਚੀਪੁਰ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਖਡੂਰ ਸਾਹਿਬ। ਤੇ ਮੂੰਹ ਕੇ ਕੈਮਰੇ ਕਮਾਰੇ ਅੱਜ ਵੀ ਵੇਖੋ ਬਾਈ ਨੇ ਬਹੁਤ ਸੋਹਣੇ ਝੋਟੀਆਂ ਲੈ ਕੇ ਆਂਦੀਆਂ, ਕੋਈ 6-7 ਲੱਖ ਰੁਪਏ ਝੋਟੀਆਂ ਹੈਗੀਆਂ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰੀਏ।
ਹਾਂ, ਅੱਠ ਝੋਟੀਆਂ ਜੀ ਅੱਜ।
ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਜੀ ਸੰਦੀਪ ਜੀ?
ਹੋਰ ਬਾਈ ਸਭ ਠੀਕ ਹੈ ਜੀ?
ਠੀਕ ਠਾਕ ਜੀ, ਵਧੀਆ।
ਹਾਂਜੀ,
ਹੋਰ ਸੰਦੀਪ ਡੇਅਰੀ ਚੈਨਲ ਵੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਆਪਣੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਜੀ?
ਹੋਰ ਸੁਣਾਓ ਜੀ?
ਬਸ ਵਧੀਆ ਵਧੀਆ ਵੀਰ।
ਚਲੋ ਮੀਂਹ ਪਿਆ ਰਿਹਾ ਫਿਰ।
ਹਾਂ, ਮੀਂਹ ਤੇ ਅੱਜ ਕੁੜੇ ਰਾਤ ਦਾ ਕੰਮ ਚਾਲੂ ਹੋਇਆ ਆ, ਮਟਰ ਮੁਟਰ ਕੇਰਨ ਡਏ ਆ, ਸਾਰਾ ਕੰਮ ਖਰਾਬ ਹੋ ਗਿਆ।
ਹਾਂਜੀ ਹਾਂਜੀ, ਔਖਾ ਗਲਤ ਹੋ ਜਾਣਾ।
ਹਾਂ, ਕੇਰੇ ਮਟਰ ਕੁੜੀਆ ਸਾਹਿਬ, ਪਾਣੀ ਬਹੁਤ ਜ਼ਿਆਦਾ ਪੈਲੀਆਂ 'ਚ ਫਿਰਨ ਡਿਆ।
ਹੂੰ ਆ ਚਲੋ ਬਾਕੀ ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਹੁਣ ਫਿਰ ਕੀ ਕਰ ਸਕਦੇ, ਰੱਬ ਗਾਰੀ ਕੋਈ ਜ਼ਰੂਰਤ ਨਹੀਂ। ਆ ਮੇਲਾ ਚੱਲਣ ਡਿਆ ਉਦੋਂ ਬਾਬੇ ਬੁੱਢੇ ਸਾਹਿਬ ਦਾ, ਤੇ ਉੱਥੇ ਵੀ ਬੇਰ ਅਸੀਂ ਆ ਲੰਗਰ ਲੰਗਰ ਲੱਗੇ ਥਾਂ ਥਾਈਂ ਜੀ।
ਹਾਂ ਵੇਲੋ ਉੱਥੇ ਵੀ ਕਿੰਨਾ ਬੇਰਸੀ ਹੈ ਜੀ। ਹੂੰ
ਤੇ ਹੁਣ ਕੰਮ ਆ, ਮਾਲ ਆਇਆ ਸੰਦੀਪ ਜੀ ਆ ਸਾਰਾ ਨਵਾਂ ਹੀ।
ਹਾਂਜੀ ਹਾਂਜੀ
ਉਹ ਦੋ ਕੁ ਝੋਟੀਆਂ ਅੰਦਰ ਆ, ਉਹ ਵੇਚੀਆਂ ਹੁਣੇ।
ਹਾਂਜੀ,
ਤੇ ਅੱਠ ਮੱਝਾਂ ਇਹ ਹੁਣ ਆਪਾਂ ਪਾ ਦੇਣੀਆਂ ਅੱਜ, ਕੋਈ ਇਦਾਂ ਹੀ ਕੋਈ ਦੋ ਦੋ ਚੌਂ ਚੌਂ ਦਿਨਾਂ ਦੀਆਂ ਸੂਈਆਂ ਸਾਰੀਆਂ।
ਠੀਕ ਆ। ਚਲੋ
ਆ ਤਿੰਨ ਝੋਟੀਆਂ ਪਹਿਲੇ, ਦੂਜਾ ਤੀਜਾ ਨੰਬਰ ਪਹਿਲਣਾ ਝੋਟੀਆਂ, ਤੇ ਗਾੜੀ ਬਾਕੀ ਸਾਰਾ ਮਾਲ ਦੂਜਾ ਸੂਆ ਹੈ।
ਹਾਂਜੀ, ਚਲੋ ਆ ਜਾਓ ਫਿਰ, ਕਰੋ ਸ਼ੁਰੂ।
ਹਾਂਜੀ ਹਾਂਜੀ। ਤੇ ਆਹ ਪਹਿਲਾ ਸੂਆ ਝੋਟੀ ਆ ਸੰਦੀਪ ਜੀ, ਅੱਜ 4-5 ਦਿਨ ਦੀ ਸੂਈ ਕੱਟੀ, ਬਾਹਲਾ ਜ਼ਿਆਦਾ ਚੋਣ ਚਾਣ ਚੰਗਾ ਲੱਗਾ।
ਇਹ ਪਹਿਲਾ ਸੂਆ ਜੀ? ਹਾਂਜੀ। ਅੱਛਾ,
ਤੇ 12 ਕਿਲੋ ਦੁੱਧ ਇਸ ਵੇਲੇ ਅੱਜ ਠੰਡਾ ਕਰਕੇ ਠਾਰ, ਬਹੁਤ ਜ਼ਿਆਦੀ ਕੱਟੀ ਪਲੂਨ ਔਰ ਨਾੜੂ ਤੇ ਬੱਚਾ ਜੋ ਅਜੇ ਕੱਚਾ।
12 ਕਿਲੋ ਇਸ ਵੇਲੇ ਤਿਆਰ ਹੈ ਨਾ ਜੀ। ਲੈ ਨਿੰਮਿਆ
ਹਾਂ, ਬਾਹਲੀ ਜ਼ਿਆਦੀ ਸਾਫ, ਅੱਜ ਕੰਮ ਪੂਰੇ ਨਗੀਨੇ ਹੀ ਆ ਜੀ।
ਵਹਾ ਦੇ ਕਰਾਂ। ਬਸ ਠੀਕ ਆ। ਲੈ
ਕੱਟੀ ਦੁੱਧ ਦਊਗੀ 13-14 ਕਿਲੋ ਖਰਾ, 12 ਕਿਲੋ ਅੱਜ ਹਾਜ਼ਰ ਆ ਜੀ।
ਹਾਂਜੀ ਹਾਂਜੀ, ਹੁਣ ਇਸ ਟਾਈਮ 12 ਕਿਲੋ ਹੈਗਾ।
12 ਕਿਲੋ ਪੂਰਾ ਮਿਣ ਕੇ ਆ, ਕੰਡੇ ਤੇ ਚਾੜ ਕੇ ਖੜੇ, ਕੋਈ ਗੱਲਾਂ ਗੁੱਲਾਂ ਵਾਲਾ ਨਹੀਂ।
ਬਸ ਠੀਕ ਆ, ਬਿਲਕੁਲ।
ਗੱਲਾਂ ਵਾਲਾ ਤੇ 15 ਕਿਲੋ ਹੈਗਾ, ਜੇ ਡੱਬੇ ਡੁੱਬੇ ਮਰਵਾਉਣੇ ਹੋ ਤੇ 15 ਦੇ ਮਰਵਾ ਦਾਂਗੇ ਜੀ।
ਹਾਂਜੀ ਹਾਂਜੀ ਹਾਂਜੀ, ਆ ਜਾਓ ਜੀ। ਦੰਦਾਂ ਜੀ ਹੋਊਗੀ ਜੀ ਚਾਰ ਦੰਦ।
ਦੰਦਾਂ 'ਚ ਅਜੇ ਚੌਗੀ, ਬਾਹਲੀ ਕੱਟੀ ਖਰੀ ਪਿਓਰ ਓਰੀਜਨਲ ਕੱਟੀ ਜੀ।
ਠੀਕ ਆ, ਠੀਕ ਆ।
ਬਾਹਰ ਨੂੰ ਕੱਢ ਦੇ ਮਾੜੀ।
ਇਹ ਕਿਹੜੇ ਇਲਾਕੇ ਦਾ ਬਾਈ ਜੀ?
ਇਹ ਸਾਰਾ ਮਾਲ ਹਰਿਆਣੇ ਦਾ ਜੀ ਸੰਦੀਪ ਜੀ, ਓਰੀਜਨਲ ਹਰਿਆਣੇ ਦੀਆਂ ਝੋਟੀਆਂ, ਹਰਿਆਣੇ ਦੀਆਂ।
ਓਰੀਜਨਲ ਹਰਿਆਣੇ ਦੀ ਆ।
ਖਿੱਚ ਇਹਨੂੰ ਮਾੜੀ ਜੀ ਕੱਟੀ ਨੂੰ, ਖਿੱਚ ਬਾਹਰ ਨੂੰ ਕੱਢ।
ਬਾਹਰ ਹੀ ਗੱਡੀ ਕਰੋ, ਇੱਥੇ ਲਈ ਜਾਣਾ, ਉਹ ਘੁਮਾਈ ਜਾਣਾ ਜੀ।
ਬੜੀ ਕੱਟੀ ਮਾਂ ਨੁਕਰੀ ਘੋੜੀ ਵਰਗੀ ਆ।
ਇੱਥੇ ਖੜੇ ਤੁਸੀਂ।
ਵੇ ਕੱਟੀ
ਬਿਲਕੁਲ,
ਵੇਖੋ ਕੱਟੀ ਦੇ
ਬਸ ਆ ਜਾਓ।
ਲੈ ਆ ਨੀ ਮੈਂ ਬਾਹਲੀ ਜੇ ਸੰਦੀਪ ਜੀ ਜਿਆਦੀ ਸਾਫ ਤੇ ਕੁੜੀਆ ਥਣ ਸਪੈਸ਼ਲ ਹੀ ਲੱਗਾ, ਚੋਣ ਵੀ ਅਲੋਕਾਰੀ ਹੁਣ ਜੇ ਕਿ ਤੈਨੂੰ ਬੱਚਾ ਵੇਖ ਕੱਟੀ, ਬੱਚਾ ਵਿਖਾ ਦੇ ਮੈਂ ਬਿਲਕੁਲ ਨਾੜੂ ਤੇ ਬੱਚਾ ਨੇ ਕੱਟਾ ਹੈ ਜੀ ਮਗਰ ਕੱਟਾ ਬਿਲਕੁਲ ਤਾਜ਼ਾ ਬੱਚਾ, ਉਹ ਗਾੜੀ ਬੱਚਾ ਜੋ ਮੈਂ ਦੇ।
ਹਾਂਜੀ ਹਾਂਜੀ, ਹੂੰ ਕੱਟੀ ਕੱਟੀ ਮੈਂ ਕਰਾਈ, ਕੱਟਾ ਆ ਗਿਆ। ਚਲੋ ਹਾਂਜੀ ਹਾਂਜੀ,
ਸੰਦੀਪ ਜੀ ਹੁਣ ਮੁੱਲ ਕਰਨ ਨੂੰ ਤੇ ਇਹੋ ਜਿਹੀਆਂ ਝੋਟੀਆਂ ਆਪਾਂ 1.5-1.5 ਲੱਖ ਦੀਆਂ 60-65 ਨੂੰ ਵੇਚੀਆਂ, ਬਸ ਜੈਸ ਨੂੰ ਜਿਹੜੀ ਦੇਣੀ 1.35 ਦੀ ਝੋਟੀ ਦਿਆਂਗੇ ਬਸ, ਸੌ ਦੀ ਬਸ ਜਿਹੜੀ ਉਹਦੇ ਚੋਂ ਕਰਾਂਗੇ।
ਹੂੰ ਛੋੜ ਨਹੀਂ ਪੰਜ। ਚਲੋ
ਬਾਹਲੀ ਜ਼ਿਆਦੀ ਕੱਟੀ ਖਰੀ ਆ ਜੀ।
ਬਸ ਠੀਕ,
ਵੇਖ ਕੱਟੀ ਵੇਖ, ਹੁਣ 12 ਕਿਲੋ ਦੁੱਧ ਅੱਜ ਹਾਜ਼ਰ, ਜੇ ਗੱਲਾਂ ਗੁੱਲਾਂ ਵਾਲਾ ਮੂੰਹ ਵਾਲਾ ਖੋਣਾ ਫੇਰ ਤੇ 13-14 ਹੈਗਾ ਜਿਹੜੇ ਹਿਸਾਬ ਨਾਲ ਦੱਸੀ ਦੁੱਸੀ ਜਾਂਦੇ ਆਪਾਂ ਸਾਰੇ।
ਚਲੋ ਠੀਕ ਆ, ਬਿਲਕੁਲ ਜੀ। ਤੇ ਆਹ ਜੀ,
ਆ ਵੀ ਪਹਿਲਣ ਝੋਟੀ ਆ ਜੀ।
ਅੱਛਾ, ਇਹਨੇ ਦੁੱਧ ਕਿੰਨਾ ਬਾਈ ਜੀ?
ਹਾਂ, ਇਹਦੇ ਥੱਲੇ ਵੀ 12 ਕਿਲੋ ਦੁੱਧ ਇਸ ਵੇਲੇ ਠੰਡਾ ਕਰਕੇ, 15 ਇਹ ਵੀ ਕੱਟੀ ਦਊ, ਪਿਓਰ ਓਰੀਜਨਲ ਕੱਟੀ ਹੈ ਇਹ ਵੀ।
ਇਹ ਵੀ ਖੋਲ ਮੈਂ।
ਕੱਟੀਆਂ ਦਾ ਕੋਈ ਅੰਤ ਨਹੀਂ ਹੈ ਕੀ, ਦੀਵਾਲੀ ਵਾਲਾ ਮਾਲ ਹੈ ਸਾਰਾ। ਬਿੰਦਿਆ ਚੁੱਕੀ।
ਬਸ ਠੀਕ।
ਹਾਂ, ਮੈਂ ਨਾ ਕੋਈ ਓਕੇ ਤੈਨੂੰ ਬੱਚੇ ਲਾ ਕੇ ਵਿਖਾ ਦਿੰਦੇ ਹੁਣ ਥੋੜਾ ਟਾਈਮ ਇਹਨੂੰ ਪਰੇ ਨੂੰ ਲੈ ਜਾ।
ਚੁਆਈ ਜੋ ਹੈ ਵਧੀਆ ਹੋਊਗੀ ਜੀ। ਲੰਮੇ
ਹਾਂ, ਪਰੇ ਉਹਨੂੰ ਲੈ ਜਾਨੂੰ ਪਹਿਲਾਂ।
ਵੇ ਕੱਟੀ ਬਿਲਕੁਲ ਤਾਜੀ ਸੂਈ ਆ 7-8 ਦਿਨ ਦੀ।
ਹਾਂਜੀ ਹਾਂਜੀ,
12 ਕਿਲੋ ਦੁੱਧ ਅੱਜ ਹਾਜ਼ਰ ਆ ਕੱਟੀ ਥੱਲੇ ਆਇਆ, ਕੋਈ ਲੀਟਰ ਮਾਰ ਕੇ ਕੰਡੇ ਤੇ ਚਾੜ ਕੇ ਖੜੇ, ਦੋ ਟਾਈਮ ਚੋ ਕੇ। ਕੱਟੀ ਦੀ ਲੰਬਾਈ ਲੰਬੂਈ ਮੂੰਹ ਮਾ ਵੇਖ ਕੱਟੀ ਦਾ।
ਬਿਲਕੁਲ ਜੀ ਬਿਲਕੁਲ।
ਵੇ ਕੱਟੀ ਥੱਲਿਓਂ ਵੇ ਜਗਾੜ ਚੋਣ ਚਾਣ ਬਾਹਲਾ ਹੀ ਸੰਦੀਪ ਜੀ ਚੰਗਾ ਲੱਗਾ।
ਤੇ ਮੈਂ ਇੱਥੇ ਘੁਮਾ ਦੇ
ਹਾਂ,
ਇੱਥੇ ਘੁਮਾ ਲਾ।
ਕੱਟੀਆਂ ਓਰੀਜਨਲ ਇਹ ਸਾਰਾ ਮੇਲੇ ਵਾਲੀਆਂ ਕੱਟੀਆਂ ਵਾ, ਇਹੋ ਜਿਹੀਆਂ ਦੀਵਾਲੀ 2-2 2.5-2.5 ਲੱਖ ਰੁਪਈਆ ਮੁੱਲ ਕਰਨੇ ਲੋਕਾਂ ਨੇ।
ਆ ਮੇਲੇ ਵਾਲੇ ਕਰਨੇ ਕਰਨੇ ਬਾਜੀ ਕਰਨੇ।
ਇਹ ਨਹੀਂ ਗੱਲਾਂ ਹੈਗੀਆਂ, ਅਸੀਂ ਵੀ ਖੜਾਂਗੇ, ਅਸੀਂ ਵੀ ਕਰਾਂਗੇ ਉੱਥੇ।
ਹੂੰ, ਹਾਂਜੀ ਹਾਂਜੀ।
ਡੇਢ ਡੇਢ ਦੇ ਭਾਅ ਨਾਲ ਕੱਟੀਆਂ ਵੇਚ ਦੇਈਦੀਆਂ ਜਿੱਦਾਂ ਮਰਜ਼ੀ। ਵੇਖ ਕੱਟੀ
ਇਹਦੀ ਬਾਜੀ ਫਿਰ ਕੀਮਤ?
ਸੰਦੀਪ ਜੀ ਸੇਮ ਹੀ 1 ਹੀ 35 ਦੀ ਇਹ ਦਿਆਂਗੇ, 35,000 ਦੀ ਇਹ ਵੀ ਦਿਆਂਗੇ ਜੀ।
ਇਹ ਵੀ 1,35,000 ਦੀ। ਚਲੋ ਠੀਕ ਆ,
ਹਾਂਜੀ ਹਾਂਜੀ, ਕੱਟੀ ਵੇਖ ਲਾ, ਕੱਟੀਆਂ ਪਿਓਰ ਓਰੀਜਨਲ ਕੱਚੀਆਂ ਸੂਈਆਂ ਬਸ ਤਾਜ਼ੀਆਂ।
ਬਸ ਠੀਕ ਆ। ਆਹ ਜੀ ਪਹਿਲਾ ਸੂਆ।
ਆਹ ਵੀ ਪਲੂਣ ਝੋਟੀ ਹੈ ਜੀ, ਆਹ ਬੱਚਾ ਵੇਖ ਲਾ ਨਾੜੂ ਨੂੜੂ, ਅੱਜ 5-6 ਦਿਨ ਦੀ ਇਹ ਵੀ ਸੂਈ ਆ, ਪਹਿਲਾਂ ਇਹ ਵੀ ਕੱਟੀ ਵੇਖ ਤੂੰ ਇੱਕ ਵਾਰੀ।
ਹੂੰ, ਜੈਡ ਬਲੈਕ ਹੈ ਨਾ ਜੀ,
ਹਾਂ, ਇਹਦੇ ਥੱਲੇ 10 ਕਿਲੋ ਦੁੱਧ ਹੈ ਜੀ।
10 ਕਿਲੋ ਤਾਂ ਹੈਗਾ।
ਹਾਂ, 10 ਕਿਲੋ ਖਰਾ ਹੈਗਾ ਵਾ, ਐਵੇਂ ਝੂਠ ਝਾੜ ਮਾਰਨ ਨੂੰ ਭਾਵੇਂ 12 13 ਕੇ 12 13 ਕੱਟੀ ਖਰਾ ਦੁੱਧ ਦਊਗੀ ਜੀ।
ਬਿਲਕੁਲ ਜੀ। ਲਓ ਜੀ,
ਹਾਂ, ਬਾਹਲੀ ਜਿਆਦੀ ਸਾਫ ਸੁਥਰੀ ਵੇਖ ਕੱਟੀ ਦਾ ਕੱਦ ਵੇਖ ਤੇ ਸਿੰਗ ਵਿਖਾ, ਇਹਦੇ ਥਣ ਥੁਣ ਵਿਖਾਈ।
ਲੈ ਨਹੀਂ ਠੀਕ ਹੈ ਜੀ ਫਿਰ।
ਹਾਂ, ਕੰਮ ਨਗੀਨੇ ਹੀ ਆ ਕੀ ਮੇਲੇ ਵਾਲੀਆਂ ਕੱਟੀਆਂ ਇਹੋ ਜਿਹੀਆਂ ਦੇ ਉਸੇ ਦੀਵਾਲੀ ਦੇ 2.5-2.5 ਲੱਖ 2-2 ਲੋਕਾਂ ਮੁੱਲ ਕਰਨਾ ਕਰਨਾ ਜੀ।
ਕਰਦੇ ਕਰਦੇ ਭਾਜੀ ਕਰਦੇ।
ਵੇਖ ਕੱਟੀ ਵੇਖ ਕਰੀ ਮੂੰਹ ਮਾ ਵਿਖਾ ਸ਼ੰਮੂ ਇੱਕ ਵਾਰੀ ਕੱਟੀ ਦਾ ਕੱਦ ਉੱਤੋਂ ਢਾਂਚਾ ਵੇਖ ਕੱਟੀ ਦਾ ਇੱਕ ਵਾਰੀ। 10 ਤੋਂ ਬਾਹਰ ਹੀ ਆਪਾਂ ਜਿਹੜਾ ਠੰਡਾ ਕਰਕੇ ਨੇ ਬਿਲਕੁਲ ਹੀ ਅੱਜ 5-6 ਦਿਨ ਦੀ ਇਹ ਵੀ ਸੂਈ ਹੈ ਜੀ।
ਇਹ ਨਸਲ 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 ਆ ਭਾਜੀ ਝੋਟੀ ਦੀ।
ਪਿਓਰ ਨਸਲ ਜੀ, ਪਿਓਰ ਜੈਡ ਬਲੈਕ, ਪੂਛ ਵੇ ਪੂਣੀ ਵਰਗੀ ਕੱਟੀ ਦੀ।
ਬਿਲਕੁਲ। ਹੂੰ ਹੂੰ,
ਵੇ ਮੂੰਹ ਮਾ ਵਿਖਾ ਸ਼ੰਮੂ ਇੱਕ ਵਾਰੀ।
ਬਸ ਠੀਕ ਹੈ।
ਰੀਜਨਲ ਮਾਲ ਸਾਰਾ ਮੇਲੇ ਵਾਲਾ, ਇੱਥੇ ਦੀਵਾਲੀ ਬਣਾਤੀ ਅੱਜ।
ਮੇਲੇ ਵਾਲਾ ਮਾਲ।
ਵੇ ਆ ਪੂਛ ਵੇ, ਵੇ ਕੱਟੀ ਵੇ ਸੰਦੀਪ ਜੀ।
ਹਾਂਜੀ,
ਸੰਦੀਪ ਜੀ ਇੱਕੋ ਹੀ ਮੁੱਲ ਚੱਲਣ ਦੇ ਅੱਜ ਇਹਨਾਂ ਤਿੰਨਾਂ ਦਾ, ਕੋਈ ਅੱਗੇ ਅੱਗੇ 35 35 ਚੱਲਣ ਦੇ, ਕੋਈ ਛੋਟਾ ਛਾਟਾ ਕਰ ਦਾਂਗੇ ਉਦੋਂ ਵੇਖੋ।
ਚੱਲਣ ਦੇ 1.35। ਚਲੋ ਬਸ ਠੀਕ ਆ, ਛੋਟ ਬਸ ਚੱਲਣ ਦੋ, ਚੱਲਣ ਦੋ।
ਬਸ ਜਿਹੜਾ ਭਾਵੇਂ ਮੇਲੇ ਵਾਲਾ ਵੀ ਲੈ ਜੇ ਇਹਨਾਂ ਨੂੰ, ਭਾਵੇਂ ਦੀਵਾਲੀ ਤੇ ਵੇਚ ਲਏ ਕੱਟੀਆਂ ਖੜ ਕੇ।
ਆਹ ਅੱਛਾ, ਵਾਹ, ਬਹੁਤ ਨਸਲ ਝੋਟੀ ਦੀ
ਆਹ ਦੂਜਾ ਸੂਆ ਝੋਟੀ ਜੋ। ਹਾਂਜੀ ਹਾਂਜੀ, ਬਿਲਕੁਲ ਤਾਜੀ ਸੂਈ, ਪੂਰੀ ਜੈਡ ਬਲੈਕ ਵੇ ਪੂਛ ਵੇ।
ਬਾਜੀ। ਕਿੰਨੇ ਦੁੱਧ ਤਿਆਰ ਹੋਣਾ?
ਹੁਣ ਸੰਦੀਪ ਜੀ ਝੂਠ ਮਾਰਨ ਨੂੰ ਜੋ ਮਰਜੀ 12 ਕਿਲੋ ਚੋ ਮੈਂ ਥੱਲੇ ਦੁੱਧ 15 ਹੀ ਦਊਗੀ, 12 ਕਿਲੋ ਅੱਜ ਹੈ ਜੀ ਤਿਆਰ।
ਅੱਛਾ, 12 ਕਿਲੋ ਹੁਣ ਇਸ ਟਾਈਮ ਹੈਗਾ। ਠੀਕ ਆ।
ਹਾਂਜੀ ਹਾਂਜੀ, ਵੇ ਪੂਰ ਪੂਰੀ ਜੈਡ ਬਲੈਕ, ਜੈਡ ਬਲੈਕ।
ਮੈਂ ਨੇੜੇ ਵਿਖਾ ਦੇ ਥਾਂ ਲੈਵਾ, ਜੈਡ ਬਲੈਕ ਬਾਹਰ ਲੈ ਜਾਂਦੇ ਮੈਂ।
ਮੈਂ ਦਾ ਕੱਦ ਵੇਖ, ਇਹ ਪਿਓਰ ਹਰਿਆਣੇ ਦੀਆਂ ਚੀਜ਼ਾਂ ਆਹ ਦੇਈਦਾ, ਆਹ ਹੀ ਹਰਿਆਣੇ ਦੀਆਂ ਅਸਲ ਅਸਲ ਚੀਜ਼ਾਂ ਜਿਹੜੀਆਂ ਅਸਲ ਹੈ।
ਹੂੰ ਹੂੰ, ਅਸਲ ਅਸਲ ਚੀਜ਼ਾਂ।
ਵੇ ਕੱਦ ਵੇਖ ਮੈਂ ਦਾ ਤੋਂ ਢਾਂਚਾ ਢੂੰਚਾ।
ਨਹੀਂ ਠੀਕ ਹੈ ਜੀ ਫਿਰ।
ਹਾਂ, ਪੂਛ ਵੇ ਜਿੱਦਾਂ ਪੂਣੀ ਹੁੰਦੀ, ਰੀਜਨਲ ਮੱਝਾਂ ਐ ਰੀਜਨਲ।
ਹੂੰ, ਓਰੀਜਨਲ ਓਰੀਜਨਲ
ਅਜੇ ਕੱਚੀ ਸੂਈ ਆ, ਬੱਚਾ ਦੇ ਉਹਦਾ ਅਜੇ 15 ਕਿਲੋ ਦੀ ਗਾਰੰਟੀ ਲਿਖਾ ਕੇ ਲੈ ਜੇ ਕੋਈ ਮੈਂ ਐ ਨੂੰ ਕਰਦੇ ਚ ਬੱਚਿਆਂ ਨੂੰ।
ਆਹ ਅੱਜ ਚਲ ਦੁੱਧ ਬਦਲਣਾ ਹਜੇ ਨੇ। ਠੀਕ ਆ,
ਵੇ ਕੱਦ ਵੇਖ ਮੈਂ ਦੀ ਲੰਬਾਈ ਲੰਬੂਈ ਵੇਖ, ਵੇ ਮੱਝਾਂ ਐਵੇਂ ਆ ਦੇਈਦਾ ਮਾਲ ਸਾਰਾ ਰੀਜਨਲ ਹਰਿਆਣੇ ਦਾ, ਕੋਈ ਦੇਸੀ ਮੈਂ ਨਹੀਂ ਜੋ ਹੈਗੀ ਇਹਨਾਂ ਦੇ।
ਬਿਲਕੁਲ ਬਿਲਕੁਲ। ਆ ਜਾਓ ਜੀ, ਆ ਜਾਓ।
ਵੇਖ ਮੈਂ ਦੀ ਲੰਬਾਈ ਲਓ, ਅਜੇ ਮੈਂ ਕੱਚੀ ਸੂਈ ਆ 5-6 ਦਿਨ ਦੀ, ਬੱਚਾ ਵੀ ਇਹਦਾ ਵਿਖਾ ਦਿੰਨੇ ਆ ਜੀ।
ਹੂੰ,
ਸ਼ੰਮੂ ਖਾ ਨਾੜਾ ਨੂੜਾ ਕਰੀ ਆਹ ਬੱਚਾ ਜੋ ਜੀ, ਸ਼ੰਮੂ ਆ ਮਾਰ ਦੇ, ਆਹ ਕੱਟਾ ਜੋ ਜੀ ਇਹਦਾ।
ਆਹ ਵਿਖਾ ਦੇ। ਹੂੰ, ਬੰਨ ਨਹੀਂ ਮੈਂ।
ਵੇ ਮੈਂ ਬੰਦ ਨਿਮਿਆ
ਹਾਂਜੀ।
ਸੰਦੀਪ ਜੀ, ਮੁੱਲ ਕਰਨ ਨੂੰ ਤੇ ਇਹਦਾ ਭਾਵੇਂ ਹੁਣ 65 ਜਾਂ 70 ਕਰੀਏ। 1 ਲੱਖ ਤੇ 42,000 ਦੀ ਮੈਂਹ ਬਸ ਦੇਣੀ ਹੈ।
1 ਲੱਖ 42 ਦੇਣੀ ਆ।
1.42 ਦੀ ਦੇਣੀ ਆ ਬਸ।
ਚਲੋ, ਨਹੀਂ, ਠੀਕ ਆ।
ਆਹ ਚੀਜ਼ਾਂ ਵੇਖ ਲੈ ਇੱਕ ਵਾਰੀ। ਐਵੇਂ ਆ ਦਿੰਦੇ ਆ ਪੂਣੀ, ਭਾਵੇਂ ਕੁੜੀ ਆ ਦੁੰਬ ਵਰਗੀ ਕਹੇ, ਭਾਵੇਂ ਮਰੋੜ ਕੇ ਕਰਦੇ। ਐਡੀ ਮੋਟੀ ਨੂੰ ਵੀ ਪੂਛ ਫੜ ਕੇ ਕਈ ਮਰੋੜੀ ਜਾਣਗੇ। ਹਾਂ, ਆਹ ਵੇਖ, ਇਹਦਾ ਕੱਦ ਨਾ ਵੇਖਿਓ।
ਹਾਂਜੀ।
ਇਹਦਾ ਬੱਚਾ ਲਾ ਕੇ ਵਿਖਾਉਣਾ ਤੈਨੂੰ।
ਹਾਂ।
ਅੱਜ 5-6 ਦਿਨ ਦਾ ਇਹਦਾ ਸੂਆ।
ਅੱਛਾ।
11 ਕਿਲੋ ਦੁੱਧ ਅੱਜ ਹਾਜ਼ਰ ਤੇ 13 ਦੀ ਗਰੰਟੀ ਲਿਖਾ ਕੇ ਲੈ ਜੇ ਇਹਦੀ।
ਅੱਛਾ।
ਹਾਂ, ਇਹਨੂੰ ਕੱਦ ਤੇ ਹੈ ਥੋੜਾ ਜਿਹਾ ਇਹਦਾ ਮਧਰਾ, ਪਰ ਹੈ ਕੁੜੀ, ਆਹ ਚੀਜ਼ਾਂ ਵੇਖ ਇਹਦੀਆਂ, ਆਹ ਖੁੱਡੇ ਖੱਡੇ ਹੈ ਓਰੀਜਨਲ।
ਨਸਲ ਆ ਪੂਰੀ।
ਨਸਲ ਹੈ ਵੀ ਜੈਡ ਬਲੈਕ।
ਹਾਂ, ਜੈਡ ਬਲੈਕ।
ਜੈਡ ਬਲੈਕ ਵੇਖ, ਪੂਰੀ ਨਮੂਨੇ ਵਰਗੀ, ਉੱਤੋਂ ਪਲੀ ਪੁਲੀ ਵੇਖ ਮੈਂਹ।
ਬਿਲਕੁਲ, ਬਿਲਕੁਲ, ਆ ਜਾ।
ਪਿਓਰ ਹਰਿਆਣੇ ਦੀ ਚੀਜ਼ਾਂ ਹੀ ਆ ਅਸਲ।
ਬਾਕੀ ਹੈ ਜੀ।
ਹੈਂ?
ਵੇਲ ਬਹੁਤ ਆ ਮੈਂਹ ਦੀ।
ਹਾਂ, ਵੇਲ ਬਾਲ ਤੇ ਉੱਤੋਂ ਮੈਂਹ ਦੀ ਹੱਡੀ ਹੁੱਡੀ ਵੇਖ ਕੱਢੀ ਦੀ। ਤੇ ਬੱਚੇ ਨੂੰ ਲੈ ਜਾਵੇ, ਰੰਗ ਵੇਖ, ਓਰੀਜਨਲ ਕੁੜੀ ਆ ਵੀਰਾ।
ਕੱਟਾ ਮਗਰ?
ਕੱਟਾ ਇਹਦੇ ਮਗਰ, ਉਹ ਗਾੜੀ ਇਹਦਾ ਬੱਚਾ, ਬੱਚਾ ਬਿਲਕੁਲ ਨਾੜੂ ਤੇ ਤਾਜ਼ਾ। ਹੁਣ 11 ਕਿਲੋ ਦੁੱਧ ਅੱਜ ਹਾਜ਼ਰ ਜੋ।
ਆ ਜਾ ਨਿੰਮਿਆ।
ਲਿਆ ਨਿੰਮਿਆ ਬਈ।
ਲਓ।
ਦੁੱਧ 13 ਦੀ ਕਾਗਜ਼ ਤੇ ਪ੍ਰਨੋਟ ਲਿਖਾ ਕੇ ਲੈ ਜੇ, ਜੇ ਨਾ ਦਵੇ ਤੇ। ਵੇਖ।
ਹਾਂਜੀ ਫਿਰ।
ਸੰਦੀਪ ਜੀ, ਮੁੱਲ ਕਰਨ ਨੂੰ ਤੇ ਭਾਵੇਂ ਇਹਦਾ 35 ਜਾਂ 40 ਕਰੀਏ। ਬਸ ਜੈਸ ਨੋ ਜਿਹੜਾ ਇਹਦਾ ਲੈਣਾ ਦੇਣਾ, 1.25 ਇਹਦਾ ਲਵਾਂਗੇ ਬਸ।
1.25 ਲੱਖ ਲੈਣੇ ਆ।
ਸਵਾ ਲੈਣਾ ਜੀ।
ਚਲੋ ਠੀਕ ਆ।
ਹਾਂਜੀ, ਹਾਂਜੀ।
ਤੇ ਆਹ ਜੀ?
ਆਹ ਜਿਹੜੀ ਮੈਂਹ ਵੀ 8-10 ਦਿਨਾਂ ਦੀ ਸੂਈ, 12 ਕਿਲੋ ਦੁੱਧ ਇਹਦੇ ਥੱਲੇ ਜੋ।
12 ਕਿਲੋ।
ਹਾਂ, ਵੇਖਣ ਨੂੰ ਥੋੜਾ ਜਿਹਾ ਲੇਵੇ ਦੀ ਤੇ ਲੱਗਦੀ ਅਗਲੇ ਨੂੰ ਟਾਈਟ, ਤੇ 6 ਕਿਲੋ ਕੰਡੇ ਤੇ ਚਾੜ੍ਹ ਕੇ ਖੜੇ ਕੋਈ। ਦੂਜਾ ਸੂਆ ਝੋਟੀ ਦਾ।
ਲਓ ਜੀ।
ਆਹ ਕੱਟੀ ਜੋ ਇਹਦੇ ਮਗਰ ਲੋਹੀ। ਅੱਛਾ, ਆਹ ਵੇ, ਆਹ ਸਮੂਹ ਖਾ ਕੱਟੀ ਓਏ।
ਹਾਂ।
ਹਾਂ।
ਲੈ ਜੀ, ਤੋਰ ਇਹਨੂੰ ਵੀ।
ਮੈਂ ਖੋਲ। ਦੂਜਾ ਸੂਆ ਇਹਦਾ ਜੀ।
ਦੂਜਾ ਸੂਆ, ਜੈਡ ਬਲੈਕ।
ਜੈਡ ਬਲੈਕ, 12 ਕਿਲੋ ਹੁਣ ਤੋਲ ਕੇ ਭਾਵੇਂ ਤਿੰਨ ਟਾਈਮ, ਚਾਰ ਟਾਈਮ ਕੋਈ ਚੋ ਕੇ ਖੜੇ। ਇੱਥੇ ਆਣ ਕੇ ਚੋ ਚਾ ਕੇ ਤਸੱਲੀਆਂ ਕਰਿਆ ਕਰੋ, ਵੇਖ ਮੈਂਹ ਦੇ।
ਵਾਹ ਜੀ, ਠੀਕ ਹੈ ਫਿਰ।
ਵੇਖ ਝੋਟੀ ਵੇਖ ਕੇ ਤੇ ਲੰਬਾਈ ਹੈ ਥੋੜੀ ਲੋਹੇ 'ਚ ਆ, ਇਹ ਲੋਹੇ ਰੰਗ 'ਚ। ਲੈ ਆ।
ਆ ਜਾਓ ਜੀ, ਆ ਜਾਓ।
ਮਾੜਾ ਜਿਹਾ ਮਗਰਲੇ ਬੰਨੇ ਹੋ ਜਾ ਕਰ।
ਹਾਂ, ਇਹ ਇੱਥੇ, ਇੱਥੇ।
ਇੱਥੋਂ ਕੁ ਹੋਇਆ ਕਰ ਜੋ ਮੈਂਹ ਚੜ੍ਹਦੀ ਹੈ ਨਾ।
ਲਓ ਜੀ।
ਵੇਖ ਮੈਂਹ ਦਾ ਸਿੰਗ ਸੰਗ ਵੇਖ ਸੰਦੀਪ ਜੀ। ਹੈਗੀ ਇਹ ਵੀ ਪੂਰੀ ਜੈਡ ਬਲੈਕ ਹੀ ਹੈ, ਮੈਂ ਮਾੜਾ ਜਿਹਾ ਪਿਓਰ ਮੋਹਰਾ ਦੀ।
ਬਿਲਕੁਲ, ਬਿਲਕੁਲ।
ਆਹ ਕੱਟੀ ਜੋ ਜੀ ਇਹਦੀ, ਆਹ ਕੱਟੀ।
ਆਹ ਕੱਟੀ ਹੈ ਨਾ?
ਆਹ ਕੱਟੀ ਜੋ ਇਹਦੀ।
ਠੀਕ ਆ।
ਲੈ ਜਾ ਪਰੇ।
ਹਾਂਜੀ ਫਿਰ।
ਸੰਦੀਪ ਜੀ, ਮੁੱਲ ਅੱਜ ਸੋਟੇ ਸਾਟੇ ਸੰਦੀਪ ਜੀ, ਇਹਦਾ ਮੁੱਲ ਕਰਨ ਨੂੰ ਭਾਵੇਂ ਆਪਾਂ ਕਰੀਏ 30 ਤੇ ਜਾਂ 25।
ਸੋਟੇ ਸਾਟੇ ਵਿੱਚ ਬਸ। ਹਾਂਜੀ।
ਬਸ ਜੱਸ ਨੂੰ ਜਿਹੜੀ ਦੇਣੀ, 1.15 ਦੀ ਝੋਟੀ ਦਿਆਂਗੇ।
1 ਲੱਖ 15 ਦੇਣੀ ਆ।
15,000 ਦੀ ਦੇਣੀ, 12 ਕਿਲੋ ਦੁੱਧ ਅੱਜ ਝੋਟੀ ਥੱਲੇ ਹਾਜ਼ਰ ਜੀ।
ਬਸ ਠੀਕ ਆ।
ਹਾਂ, ਵੇਖੋ ਜੀ।
ਲਓ ਜੀ, 1 ਲੱਖ 15 ਦੇਣੀ ਆ।
15 ਦੀ ਦੇਣੀ ਆ ਜੀ।
ਚਲੋ।
ਆਹ ਦੂਜਾ ਸੂਆ ਆ ਗਈ ਜੋ।
ਅੱਛਾ।
ਇਹ ਵੀ ਤਾਜ਼ੀ ਸੂਈ ਆ, ਉਹ ਕੱਟੀ ਜੋ ਇਹਦੀ, ਉਹ ਪਰਲੇ ਬੰਨੇ ਬੱਝੀ।
ਠੀਕ ਆ।
ਤੇ 11 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਜੋ।
11 ਕਿਲੋ।
ਓਏ ਮੂੰਹ ਮਾਂ ਵਾਹਣ ਨੂੰ ਤੇ ਭਾਵੇਂ 15 16 ਜੋ ਮਰਜ਼ੀ ਕਰੀ ਜਾਈਏ, ਮੁੜ ਕੇ ਗਾੜੀ ਗੱਲ ਇਹ ਪਾਉਣਾ ਪੈਂਦਾ ਨਾ ਅਗਲੇ ਨੂੰ।
ਬਿਲਕੁਲ, ਬਿਲਕੁਲ, ਬਿਲਕੁਲ।
ਉਦਾਂ ਦੇ 12 ਕਿਲੋ ਹੀ ਹੈਗਾ, ਤੁਸੀਂ 11 ਮੰਨ ਕੇ ਚੱਲੋ।
11।
ਵੇਖ ਮੈਂਹ ਦਾ ਕੱਦ ਕੁੱਦ।
ਇਹ ਠੀਕ ਹੈ ਜੀ।
ਹਾਂ, ਤਾਜ਼ੀ ਸੂਈ ਇਹ ਵੀ ਆ ਹਫਤੇ ਦੀ। ਵੇਖ ਮੈਂਹ 11 ਕਿਲੋ ਕੰਡੇ ਤੇ ਚਾੜ੍ਹ ਕੇ ਖੜੇ, ਕੱਦ ਫੁੱਲ।
ਬਿਲਕੁਲ।
ਸਿੰਗ ਦੀ ਸੋਹਣੀ ਪੂਰੀ ਝੋਟੀ ਓਰੀਜਨਲ।
ਲੈ ਆਓ ਨਿੰਮਿਆ ਮੋੜ ਕੇ।
ਆ ਜਾਓ, ਆ ਜਾਓ।
ਵੇਖ ਝੋਟੀ, ਮੂੰਹ ਮਾਂ ਵੇਖ ਕੁੜੀਆ, ਵਿਖਾ ਕਰੀ ਸ਼ੰਮੂ ਇਹਦਾ। ਮਾਲ ਸਾਰਾ ਕੁੜੀਆ ਮੇਲੇ ਵਾਲਾ, ਅੱਜ ਇੱਥੇ ਦੀਵਾਲੀ ਬਣਾਤੀ ਮੈਂ, ਅੱਜ ਬਣਾ ਦੇਣੇ।
ਨਹੀਂ, ਠੀਕ ਹੈ ਫਿਰ।
ਹਾਂ, ਵੇਖ ਝੋਟੀ, ਆਓ ਬੱਚਾ ਇਹਦਾ ਗਾੜੀ ਉਧਰ ਵੱਜਿਆ ਜੋ ਨੁੱਕ ਹੈ।
ਤੁਹਾਨੂੰ ਲੋੜ ਨਹੀਂ ਪੈਣੀ ਜਾਣ ਦੀ ਮੇਰੇ ਨਾਲ ਉੱਥੇ। ਦੀਵਾਲੀ ਤੁਹਾਡੀ ਇੱਥੇ ਬਣੀ ਖੜੀ ਆ।
ਦੀਵਾਲੀ ਬਣੀ ਉਦੋਂ ਵਿਸਾਖੀ ਤੇ ਵੀ ਬਣਾਤੀ ਸੀ ਮੈਂ 8-9 ਪਾ ਕੇ। ਵੇਖ ਝੋਟੀ, 11 ਕਿਲੋ ਕੰਡੇ ਵਾਲਾ, ਉਦਾਂ ਗੱਲਾਂ ਗੁੱਲਾਂ ਵਾਲਾ 12 ਹੀ ਹੈਗਾ ਜੋ 12 13।
ਹਾਂਜੀ,
ਵੇਖੋ ਜੀ, ਇਹ ਨਾ ਕਿ ਚੋਣ ਚਾਣ ਬਹੁਤ ਚੰਗਾ ਲੱਗਾ।
ਬੋਲੋ ਜੀ।
ਸੰਦੀਪ ਜੀ, ਮੁੱਲ ਕਰਨ ਨੂੰ ਤੇ ਇਹਦਾ ਭਾਵੇਂ 30 ਤੇ ਜਾਂ 35 ਕਰੀਏ, ਇੱਕ 22 ਦੀ ਬਸ ਜੈਸਨ ਉਹ ਜਿਹੜੀ ਦੇਣੀ ਆ, 22 ਦੀ ਦੇਣੀ ਆ ਬਸ ਜੀ।
1 ਕਿਲੋ 1 22 ਯੈਸ ਨੋ। ਚਲੋ ਠੀਕ ਆ।
ਆ ਮੈਂ ਹੋ ਗਈ ਸੀ ਮੇਰੇ ਕੋਲ ਤਿੱਲੜ, ਉਹ ਕੱਟੀ ਇਹਦੇ ਮਗਰਿਆ।
ਅੱਛਾ ਜੀ। ਹੂੰ
ਇਹ ਮੈਂ ਤੇ ਮੈਂ ਲਈ 1,35,000 ਦੀ।
ਹੂੰ
ਇਹਨੂੰ ਮਹੀਨਾ ਸੂਈ ਨੂੰ ਹੋ ਗਿਆ, ਮਹੀਨਾ ਮੰਨ ਲੈ ਜਾਂ 5-10 ਦਿਨ ਉੱਤੇ ਮੰਨ ਲੈ।
ਹੂੰ।
ਇਹਨੇ ਮੈਂ ਟੀਕੇ ਟਾਕੇ ਲਾਉਂਦਾ ਰਿਹਾ, ਇੱਕ ਥਣ ਇਹਦਾ ਪਰਲਾ ਸਾੜੂ ਖਾ ਗਿਆ, ਪਰਲੇ ਬੰਨੇ ਵਾਲਾ ਮਗਰਲਾ ਜੀ।
ਅੱਛਾ ਜੀ।
ਹੁਣ ਇਹਦੇ ਥੱਲੇ 9 ਕਿਲੋ ਦੁੱਧ ਆ।
ਹਾਂਜੀ
ਤੇ ਚਲੋ ਅਸੀਂ ਤੇ ਹੁਣ ਘਾਟਾ ਵਾਧਾ ਕਰਨਾ ਕਰਨਾ, ਮਤਲਬ ਦੇ ਦਾਂਗੇ ਇਹਨਾਂ ਵੀ, ਜਿਹਨੇ ਮੁੜ ਕੇ ਵੇਚਣੀ ਉਹਦੀ ਤੋਕੜ ਜਿਹੜੀ ਫੰਡਰਾਂ 'ਚ ਵੀ 70 ਦਾ ਮਾਲ ਹੈਗਾ।
ਹਾਂਜੀ ਹਾਂਜੀ।
ਤੇ ਹੁਣ ਇਹਦੇ ਥੱਲੇ 9 ਕਿਲੋ ਦੋ ਟਾਈਮ ਚੋ ਕੇ ਕੱਟੀ ਮਗਰ ਹੈ।
ਠੀਕ ਆ।
ਮੈਂ ਇਹਨੂੰ ਟੀਕੇ ਟਾਕੇ, ਥਣ ਦੂਜੇ ਸੂਏ ਨੂੰ ਤੇ ਆ ਜਾਊਗਾ ਪੂਰਾ।
ਹੂੰ।
ਹੁਣ ਨਹੀਂ ਆਇਆ ਯਾਰ ਕਿ ਤੀਜਾ ਹਿੱਸਾ ਥਣ ਹੁਣ ਹੈਗਾ ਏ, ਹੈਗਾ ਏ ਵੀ ਪਿਓਰ, ਕੋਈ ਵਿੱਚ ਨਾੜ ਗੰਢ ਨਹੀਂ, ਕੁਛ ਨਹੀਂ।
ਹੈਗਾ। ਹੂੰ। ਹਾਂਜੀ।
ਤੇ ਹੁਣ ਇਹਨੂੰ ਅੱਜ ਬਸ ਵੇਚ ਦੇਣਾ, ਟੀਕੇ ਟਾਕੇ ਬਥੇਰੇ ਲਵਾਏ, ਮੈਂ ਚੱਲ ਪੂਰਾ ਹੋ ਜੂ, ਪਰ ਐਰਕੀ ਨਹੀਂ ਹੁੰਦਾ, ਦੂਜੇ ਸੂਏ ਪੂਰਾ ਹੋ ਜੂ।
ਹੂੰ।
ਤੇ ਹੁਣ ਇਹਨੂੰ ਆਪ ਖੋਲ ਕੇ ਵਿਖਾ ਦੇ ਨਿੰਮਿਆ। ਤੇ ਇਹ ਬਸ ਅੱਜ ਦੇਣ ਲੈਣ ਵਾਲਾ ਹੀ ਕੰਮ ਕਰ ਦੇਣਾ, ਹੁਣ ਇਹ ਵੱਢਣਾ ਹੀ ਪੈਣਾ ਜੂੜ।
ਕਿੰਨੇ ਦੇਰ ਹੋ ਗਈ?
ਇਹਨੂੰ ਨਾ ਮੁੱਲ ਤੇ ਕਰਨ ਨੂੰ ਭਾਵੇਂ ਇਹਦਾ 80 ਕਰਾਂਗੇ, ਦੋ ਵਿੱਚੋਂ ਛੱਡ ਦਾਂਗੇ। 78,000 ਰੁਪਈਆ ਦਾ ਲੈਣਾ ਤੇ 70 ਦੀ ਫੰਡਰ ਹੈਗੀ, ਮਾਲੀ ਜਿੱਡੀ ਹੈ।
70 ਕਿ 78?
78 ਮਤਲਬ 2 ਘੱਟ 80 ਇਹਦਾ ਬਸ ਲਵਾਂਗੇ।
2 ਘੜ 80। ਹਾਂਜੀ।
ਉਹਦਾ ਮੁੱਲ ਇਹਦਾ 80 ਜੋ, ਤੇ 9 ਕਿਲੋ ਦੁੱਧ ਜੋ, ਕੱਟੀ ਮਗਰ ਜੋ।
ਹਾਂ, ਠੀਕ ਆ।
ਮੇਰੀ 1 ਲੱਖ 30 35 ਦੀ ਲਈ, ਇੱਕ ਥਣ ਇਹਦਾ ਸਾੜੂ ਖਾ ਗਿਆ ਜੀ।
ਹੂੰ।
ਹੁਣ 9 ਕਿਲੋ ਆਪਣਾ ਦੋ ਟਾਈਮ ਚੋ ਕੇ ਖੜੋ, ਵੱਡੀ ਢਾਂਚੇ ਵਾਲੀ ਹੈ।
ਨਹੀਂ, ਵੱਡੀ ਵੱਡੀ।
ਹਾਂ, ਜੇ ਆਪਾਂ ਲੱਪੂ ਚ ਵੀ ਵੇਚਦੇ ਤਾਂ ਵੀ ਮੈਂਹ 70 ਦੀ ਵਿਕ ਜੂਗੀ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਅੱਜ ਵੀ ਵੇਚੀਏ ਤੇ
ਚਲੋ 78।
ਉਹ ਆਹ ਕੱਟੀ ਇਹਦੇ ਮਗਰ ਵੇਖ ਕੇ ਤੇ ਮਤਲਬ 2 ਘੱਟ 80 ਦੀ।
ਉਹ ਦਿਖਾ ਦੇ ਕੱਟੀ ਸ਼ੰਭੂ, ਆਹ ਦਿਖਾ।
ਸਮੂਹ ਆਹ ਕੱਟੀ ਇਹਦੀ, ਆਹ ਕੱਟੀ ਜੋ ਇਹਦੀ ਆ ਆ ਆ।
ਠੀਕ ਆ, ਚਲੋ।
ਚਲੋ ਮਹੀਨੇ ਦਾ ਲਾ ਲਓ, ਸਵਾ ਦਾ ਲਾ ਲਓ, ਇਹਦਾ ਚੋਣ ਚਾਣ ਦੂਜਾ ਚੰਗਾ, ਉਹ ਥਣ ਚ ਵੀ ਆਉਂਦਾ, ਕੋਈ ਨਾੜ ਗੰਢ ਨਹੀਂ।
ਹਾਂਜੀ ਹਾਂਜੀ। ਹੂੰ।
ਤੇ ਇਹ ਕਿੰਨੀਆਂ, 8 ਝੋਟੀਆਂ ਕਿ 7 ਹੋਏ?
8 8 ਜੀ, 8।
8, 8 ਮੱਝਾਂ ਜੋ ਵੀਰ ਜੀ ਆਪਣੇ ਕੋਲ ਪੂਰੇ ਸਿਰੇ ਦੀਆਂ, ਇੱਥੇ ਆਣ ਕੇ ਚੋ ਕੇ ਤਸੱਲੀ ਕਰਕੇ ਖੜੋ ਜੀ। ਉਹ ਮੈਂ ਇਹਨੂੰ ਮਾੜਾ ਬੱਚਾ ਲਾ ਦਈਏ ਝੋਟੀ, ਉਹ ਨਿੰਮਾ ਪਰਲੀ ਝੋਟੀ ਦਾ ਬੱਚਾ ਛੱਡ।
ਲਾ ਲਾ ਲਓ, ਲਾ।
ਆਹੋ ਛੱਡ ਛੱਡ ਉਰਾਂ। ਸਾਰਾ ਮਾਲ ਪੂਰਾ ਵਧੀਆ ਜੀ।
ਠੀਕ ਆ।
ਹਾਂ,
ਅੱਛਾ, ਵਧੀਆ ਹੋਊਗਾ ਫਿਰ ਤਾਂ ਹੀ ਤੁਹਾਨੂੰ ਪਤਾ ਗਿਆ।
ਨਹੀਂ ਨਹੀਂ, ਡੰਗਰ ਸਾਰੇ ਸਾਫ। ਹੁਣ ਆਈਆਂ ਹੀ ਆ ਜੇ ਪਰਸੋਂ 2-3 ਤਰੀਕ ਨੂੰ ਮੱਝਾਂ ਆਈਆਂ ਐ। ਹੁਣ ਤੂੰ ਹੀ ਸਿਆਣੇ, 5-6 ਦਿਨਾਂ ਚ ਕਿੰਨੀਆਂ ਕੁ ਮੱਝਾਂ ਕੁੜੀਆਂ ਹੋਈਆਂ ਬਣ ਜਾਂਦੀਆਂ, ਸਾਂਭੀਆਂ 10 ਦਿਨ ਮੱਝਾਂ ਖਾਂਦੀਆਂ ਏ, ਫੇਰ ਦੁੱਧ ਤੇ ਆਉਂਦੀਆਂ ਏ।
ਬਿਲਕੁਲ ਜੀ।
ਉਹ ਮੈਂ ਪਹਿਲਣ ਆਵਾਂ, ਚੱਲ ਪਹਿਲਣ ਨੂੰ ਮਾੜਾ ਬੱਚਾ ਬੁੱਚਾ ਲਾ ਕੇ ਵਿਖਾ ਦੇਣੇ, ਕਿਸੇ ਵੇਲੇ ਅਗਲਾ ਆਂਦਾ ਕੋਈ ਔਲ ਸੌਲਤ ਨਹੀਂ ਕਰਦੀ।
ਹਾਂਜੀ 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 ਹਾਂਜੀ।
ਅਜੇ ਨਾੜੂ ਤੇ ਬੱਚਾ ਜੋ।
ਬਿਲਕੁਲ।
ਪਰੇ ਹੋ ਜਾ ਨਿੰਮਿਆ, ਤੂੰ ਮਾੜਾ ਜਿਹਾ ਫੜ, ਬੱਚਾ ਫੜੀ। ਜਾਂ ਤੂੰ ਇਹਦਾ ਕਰ ਬਿੰਦਿਆ, ਉਰਾਂ ਆ ਤੂੰ, ਮਾੜਾ ਜਿਹਾ ਉਹ ਝੋਟੀ ਦਾ ਵੀ ਕਰ ਥੱਲੇ। ਤੂੰ ਪਰੇ ਹੋ ਜਾ।
ਲੈ ਜਾ, ਦਿਖਾ ਜੀ।
ਵੇ ਚੋਣ ਵੇ ਕੱਟੀ ਨੂੰ, ਥਣ ਈ ਸੰਦੀਪ ਜੀ ਸਪੈਸ਼ਲ ਲੱਗਾ, ਪਸ਼ਮਾ ਬੜਾ ਕੱਟੀ ਦਾ। ਦੁੱਧ ਦਊ ਕੱਟੀ 14 ਕਿਲੋ ਗਰੰਟੀ ਨਾਲ। ਆਵੇ। ਇਹ ਨਾ ਕਿ ਵੀ ਨਾੜੂ ਨਾੜੂਆ ਨਾਲ।
ਨਹੀਂ, ਨਾੜੂ ਨਾਲ ਹੀ ਹੈ ਜੀ।
ਉਹ ਮੈਂ ਕਿਹਾ ਚੱਲ ਵੇ ਚੋਣ। ਭਾਵੇਂ ਧਾਰ ਉਹ ਨਾ ਮਾਰ ਕੇ ਖੜੋ।
ਨਹੀਂ, ਠੀਕ ਹੈ ਜੀ।
ਮੇਰੀ ਗਰੰਟੀ ਨਾਲ ਲੈ ਜਾਓ ਇਹਨੂੰ। ਇਹਦਾ ਨਿੰਮਾ ਕਰ ਲੈ।
ਨਿੰਮੇ ਬੱਚਾ ਫੜ ਲਾ।
ਫੜ ਬਿੰਦਿਆ।
ਬੱਚਾ ਫੜ ਲਓ। ਚਲੋ।
ਵੇ ਚੋਣ। ਖੋਲ੍ਹੀਂ ਮਾੜੀ ਜਿਹੀ ਓਏ। ਹੁਣ ਪਰੇ ਕਰ ਬੱਚਾ ਬੰਦ। ਵੇਖੋ ਜੀ।
ਨਹੀਂ, ਠੀਕ ਹੈ ਜੀ ਫਿਰ।
ਮੈਂ ਨਾ ਚੀਜ਼ ਆ ਸੰਦੀਪ ਜੀ, ਪਿਓਰ ਓਰੀਜਨਲ ਕੱਟੀ ਆ 14 ਕਿਲੋ ਵਾਲੀ। ਇਹੋ ਜਿਹੀ ਦੇ ਮੇਲੇ ਤੇ 2.5-2.5 ਲੱਖ ਮੰਗਣਾ ਲੋਕਾਂ ਨੇ, ਦੋ ਦੋ। ਕੱਟੀ ਜਿਹੜਾ ਲੈ ਗਿਆ ਕਰੂਗਾ ਯਾਦ ਹੀ। ਵੇ ਕੱਟੀ ਵੇ, ਥਣ ਕੱਢਿਆ ਕਰੀ ਸ਼ੰਮੂ, ਮਾਰ ਥਣਾਂ ਥੁਣਾਂ ਨੂੰ ਮਾਰ। ਵਿਖਾ, ਪਹਿਲਣਾਂ ਨੂੰ ਤੇ ਇਹੋ ਜਿਹਾ ਥਣ ਹੀ ਨਹੀਂ ਲੱਗਦਾ। ਵੇ ਕੱਟੀ ਦਾ ਥਣ ਥੁਣ। ਗੁੱਲਾ ਕੁੜਿਆ ਮੋਟਾ। ਅਜੇ ਬਿਲਕੁਲ ਕੱਚੀ ਸੂਈ।
ਚਲੋ। ਚਲੋ, ਬਾਕੀ ਜਿੰਨੇ ਵੀ ਆਣਾ ਭਾਈ ਇੱਥੇ ਆ ਕੇ ਚੈੱਕ ਕਰੋ ਹਾਂਜੀ, ਹਾਂ।
ਵੇਖ ਕੇ ਜੀ। ਤਸੱਲੀ ਕਰਕੇ।
ਚਲੋ।
ਇੱਧਰ ਆ ਵੀ ਝੋਟੀ ਪਹਿਲਣ, ਮੈਂ ਚੱਲ ਪਹਿਲਣ ਨੂੰ ਲਾ ਦੇਣੇ ਹੁਣ ਸਾਰੀਆਂ ਨੂੰ ਤੇ ਬੱਚੇ ਲਾਉਂਦੇ ਲਾਉਂਦੇ ਟਾਈਮ ਹਾਂ, ਬਹੁਤ ਵੀਡੀਓ ਫਿਰ ਤੇਰੀ ਵੀ ਲੰਮੀ ਹੋ ਜਾਂਦੀ ਆ।
ਸਾਰਿਆਂ ਨੇ ਬਹੁਤ ਲੰਮੀ ਬਣ ਜਾਣੀ।
ਦੋ ਝੋਟੀਆਂ ਨੂੰ ਇਹ ਵੀ ਬੜਾ ਚੋਣ ਚਾਣ ਲੱਗਾ ਕੱਟੀ ਨੂੰ। 12 ਹੀ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਹੈ ਅੱਜ। ਇਹਨਾਂ ਦੋਵਾਂ ਕੱਟੀਆਂ ਥੱਲੇ 12-12 ਕਿਲੋ ਦੁੱਧ ਹੈ।
ਠੀਕ ਹੈ ਜੀ।
ਅਸਲ ਝੋਟੀਆਂ ਅਸਲ। ਅਜੇ ਤੇ ਪਰਸੋਂ 2-3 ਤਰੀਕ ਨੂੰ ਆਈਆਂ, ਅੱਜ 6 ਤਰੀਕ ਹੋਈ, ਆਪਾਂ ਵੀ ਆਪਾਂ ਵੀਡੀਓ 'ਚ ਪਾਉਣ ਦੀ ਕਰਦੇ ਵੀ ਚੱਲ ਪਾ ਦਈਏ। ਇਹੋ ਜਿਹੀਆਂ ਕੱਟੀਆਂ ਤੇ ਭਾਵੇਂ ਦੀਵਾਲੀ ਲੈ ਜਾ, ਉੱਥੇ ਵੇਚ ਲਈਦੀਆਂ ਮੇਲੇ 'ਚ।
ਬਿਲਕੁਲ ਜੀ, ਬਿਲਕੁਲ। ਚਲੋ ਮਾਰੋ ਧਾਰਾਂ ਜੀ।
ਚੱਲ ਪਰੇ ਕਰ ਬੱਚਾ ਓਏ। ਆ ਹੀ ਜਾਵੇ।
ਚਲੋ, ਲੈ ਜੀ, ਮਾਰ।
ਵੇਖੋ ਚੋਣ ਸੰਦੀਪ ਜੀ, ਪੋਲੀਆਂ ਬੜੀਆਂ ਕੱਟੀਆਂ। ਕੋਈ ਧਾਰ ਨਾ ਮਾਰ ਕੇ ਜੋੜਾ ਲੈ ਜਾਓ ਲੱਦ ਕੇ ਚੁੱਪ ਕਰਕੇ ਅੱਖਾਂ ਮੀਟ ਕੇ।
ਬਸ।
ਪੋਲੀਆਂ, ਭਾਵੇਂ ਜਨਾਨੀਆਂ ਚੋਣ, ਭਾਵੇਂ 5 ਸਾਲਾਂ ਦਾ ਨਿਆਣਾ ਚੋ ਲੇ ਇਹਨਾਂ ਨੂੰ।
ਚਲੋ ਠੀਕ ਹੈ ਬਾਈ।
ਖੋਲ ਨਿੰਮਿਆ ਓਏ। ਵੈ ਆਉਂਦੀਆਂ ਪਨਾਲਿਆਂ ਨੂੰ। ਤੇ ਥਣ ਥੁਣ ਦੀਆਂ ਬੜੀਆਂ ਸੰਦੀਪ ਜੀ ਸਫਾਈਆਂ ਕੱਟੀਆਂ ਦੀਆਂ। ਵਾਹ।
ਤੇ ਝੋਟੀਆਂ ਫਿਰ
ਮੇਲੇ ਵਾਲੀਆਂ ਵਾ। ਚਲੋ ਅਸੀਂ ਤੇ ਹੁਣ ਨੇ ਆਈਆਂ ਵੇਚ ਲਈਏ। ਇਹ ਭਾਅ ਕੀ ਇਹੋ ਜਿਹੀ ਦੇ, ਮਤਲਬ ਡੇਢ ਡੇਢ ਦੀਆਂ ਤੇ ਅਸੀਂ ਪਹਿਲੋਂ ਵੇਚਦੇ ਰਹੇ ਆ, ਹੁਣ ਹੈਂ?
ਲੈ ਜਾਏ ਕਰੋ, ਉੱਥੇ ਵੀ ਲੈ ਜਾਏ ਫਿਰ। ਉੱਥੇ ਵੀ ਲੈ ਕੇ ਜਾਏ।
ਹਾਂ, ਮੇਲੇ ਖੜਾਂਗੇ ਕਿ ਝੋਟੀਆਂ ਫੇਰ ਲਿਆ ਕੇ। ਅਸੀਂ ਚੱਲ ਵੇਚ ਲੈਨੇ ਆ, ਜੇ ਦੇਣ ਹੈਗੇ ਫੇਰ ਲੈ ਆਵਾਂਗੇ ਹੋਰ। ਵੇਖ ਕੱਟੀ ਵੇਖ। ਅਸਲ ਤੇ ਜ਼ਿਆਦਾ ਚੰਗੀਆਂ ਕੱਟੀਆਂ ਐ। ਇਹਨੂੰ ਵੀ ਹੁਣ ਬੱਚੇ ਲਾ ਕੇ ਤੈਨੂੰ ਵਿਖਾਉਣਾ, ਟਾਈਮ ਹੈ ਨਹੀਂਗਾ।
ਹਾਂ।
ਤੇ ਤੁਹਾਡੀ ਵੀਡੀਓ ਜ਼ਿਆਦਾ ਹੁੰਦੀ।
ਕੋਈ ਗੱਲ ਚਲੋ ਬਾਈ ਜੀ, ਬੋਲੋ ਫਿਰ ਨੰਬਰ ਜੀ। ਪੁੱਛ ਕੇ। ਚਲੋ ਨੰਬਰ ਬੋਲੋ।
ਹਾਂਜੀ, ਹਾਂਜੀ। ਨੰਬਰ ਆਪਣਾ 81463 ਤੇ 36725, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਤੇ ਪਿੰਡ ਦੁਲਚੀਪੁਰ, ਜਿੱਥੋਂ ਦਾ ਦਾਰਾ ਪਹਿਲਵਾਨ ਸਾਡੇ ਪਿੰਡ ਦਾ ਹੁੰਦਾ ਸੀ।
ਹਾਂ, ਦਾਰਾ ਨਾ ਜੀ।
ਇਹਨੂੰ ਭੁਲੇਖਾ ਨਹੀਂ, ਇਧਰੋਂ ਛੇ ਚੱਕ ਕੰਗ ਵੀ ਲਾਗੇ, ਖਡੂਰ ਸਾਹਿਬ ਵੀ ਲਾਗੇ, ਛੇ ਚੱਕ ਅੱਡਾ ਵੀ ਲਾਗੇ ਆ ਸਾਰੇ। ਤੇ ਇੱਥੇ ਵੀਰ ਜੀ ਆਣ ਕੇ ਤਸੱਲੀ ਕਰਕੇ ਚੋ ਕੇ, ਕਿਸੇ ਨੂੰ ਮੁੜ ਕੇ ਕਮੈਂਟ ਕਮੂੰਟ ਜੇ ਬੜੇ ਕਈ ਗਲਤ ਕਰਦੇ ਆ।
ਕੋਈ ਗੱਲ ਕੋਈ ਨਹੀਂ।
ਤੇ ਕਿਸੇ ਨੂੰ ਮੁੜ ਕੇ ਮੈਂ ਗਾਲ ਮਾਲ ਹੋਇਆ ਤੇ ਫੇਰ ਮੁੜ ਕੇ ਗੁੱਸਾ ਕਰਨਗੇ।
ਮਾਲ ਤੁਹਾਡਾ ਸੋਹਣਾ ਹੁੰਦਾ ਤੇ ਤਾਂ ਹੀ ਕਰਦੇ।
ਭੈਣ ਤੋਂ ਫਿਰ ਫਿਰ ਕੇ ਲਿਆਈਆਂ, ਕੋਈ ਇਹ ਥੋੜਾ ਦੇਸੀ ਲਿਆ ਕੇ ਬੰਨ੍ਹ ਦਈਆਂ ਕਿਤੇ।
ਚਲੋ,
ਮਈਆਂ ਏਦਾਂ ਦੀਆਂ।